ਉਹ ਲੈ ਕੇ ਮਾਨੋਗਸ ਐਸਐਸਪੀ ਸਾਹਿਬ ਜੀ ਦੇ ਜੋ ਦਿਸ਼ਾ ਨਿਰਦੇਸ਼ ਨੇ ਤੇ ਡੀਐਸਪੀ ਸਰ ਦੇ ਜੋ ਸੁਪਰਵੀਜ਼ਨ ਹੈ ਉਹਦੇ ਅੰਡਰ ਵੱਖ-ਵੱਖ ਟੀਮਸ ਬਣਾ ਕੇ ਸਾਡੀ ਚੈਕਿੰਗ ਚੱਲ ਰਹੀ ਹੈ ਜਿੱਥੋਂ ਵੀ ਇਨਫੋਰਮੇਸ਼ਨ ਆਂਦੀ ਹੈ ਅਸੀਂ ਉੱਤੇ ਕਰਦੇ ਆਂ ਤੇ ਕੱਲ ਵੀ ਇੱਕ ਇਨਫੋਰਮੇਸ਼ਨ ਆਈ ਸੀ ਉਹਦੇ ਬੇਸ ਤੇ ਟੀਮ ਬਣਾ ਕੇ ਅੱਗੇ ਜਰੂਰ ਰੇਡ ਕੀਤੀ ਗਈ ਨਾਕਾਬੰਦੀ ਕਰਕੇ ਤਾਂ ਸਾਨੂੰ ਕੱਲ ਚਾਈਨਾ ਡੋਰ ਦੇ ਜਿਹੜਾ 25 ਗੁੱਟ ਨੇ ਰਿਕਵਰ ਹੋਏ ਨੇ ਨਾਲ ਹੀ ਜਿਹੜਾ ਬੰਦਾ ਇਹ ਆਇਆ ਸੀ ਵੇਚਣ ਲਈ ਉਹਦੇ ਕੋਲ ਜਿਹੜਾ ਮੋਟਰਸਾਈਕਲ ਸੀ ਉਹ ਵੀ ਪਤਾ ਲੱਗਿਆ ਚੋਰੀ ਦਾ ਸੀ ਤਾਂ ਉੱਤੇ ਕਾਰਵਾਈ ਕੀਤੀ ਗਈ ਹੈ ਜੀ ਤੁਹਾਡੀ ਬੰਦਾ ਹੈ ਇਹ ਹੈ ਕਿ ਕੋਲਰਸ ਰੂਪ ਪਿੰਡ ਦਾ ਹੀ ਹੈ ਜੀ ਲੋਕਲ ਹੀ ਹੈਗਾ ਜੀ ਜੀ ਬਾਕੀ ਅਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਜੀ ਸਾਡਾ ਮੇਰਾ ਮੈਸੇਜ ਮੇਨ ਕੱਲ ਲਈ ਇਹੀ ਹੈ ਬਸੰਤ ਹੈਗੀ ਹੈ ਮਾਪੇ ਜਿੰਨਾਂ ਦੀ ਮੇਨ ਜ਼ਿੰਮੇਵਾਰੀ ਬੰਦੀ ਹੈ ਉਹ ਪਹਿਲੀ ਦੇਖ ਲੈਣ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਕਿ ਉਹ ਚਾਈਨਾ ਰੋਡ ਤੇ ਪਤੰਗ ਨਾ ਚੜਾਣ ਇਹ ਸਾਡੀ ਆਪਣੀ ਜ਼ਿੰਮੇਵਾਰੀ ਬੰਦੀ ਹੈ ਕਿਉਂਕਿ ਜੇ ਸਾਨੂੰ ਇਨਫੋਰਮੇਸ਼ਨ ਆਊਗੀ ਅਸੀਂ ਉੱਥੇ ਫਿਰ ਜਾਵਾਂਗੇ ਦੇਖੋ ਫਿਰ ਇਨਸਲਟ ਫੀਲ ਕਰਦੇ ਨੇ ਤਾਂ ਮਾਪੇ ਦਾ ਸਭ ਤੋਂ ਪ੍ਰਾਇਮਰੀ ਜ਼ਿੰਮੇਵਾਰੀ ਇਹੀ ਬੰਦੀ ਹੈ ਕਿ ਉਹ ਆਪ ਦੇਖਣ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ ਜਰ ਕਰਾ ਚੈਕਿੰਗ ਉਹਨਾਂ ਨੂੰ ਵੀ ਲਾਇਆ ਜਾ ਬਿਲਕੁਲ ਬਿਲਕੁਲ ਪ੍ਰੋਪਰ ਚੈਕਿੰਗ ਉਹ ਬਹਾਨ ਹੋਊਗਾ ਜੀ ਤਾਂ ਹੀ ਮੈਂ ਕਹਿ ਰਿਹਾ ਚਾਹੇ ਜੇ ਉਹਨਾਂ ਦੇ ਇਹ ਲੱਗਦਾ ਹੈ ਕਿ ਮੈਂ ਪ੍ਰੈਕਟੀਕਲ ਗੱਲ ਕਰ ਰਿਹਾ ਮੈਂ ਤਾਂ ਜੇ ਮਾਪੇ ਨੂੰ ਇਹ ਗੱਲ ਲੱਗਦੀ ਹੈ ਕਿ ਉਹਨਾਂ ਦੇ ਬੱਚੇ ਨਹੀਂ ਸੁਣਦੇ ਹੈਗੇ ਸਾਨੂੰ ਸੀਕ੍ਰੇਟਲੀ ਇਨਫੋਰਮੇਸ਼ਨ ਦੇ ਦੇਣ ਤਾਂ ਫਿਰ ਨਹੀਂ ਕਾਰਵਾਈ ਹੋਊਗੀ ਅਸੀਂ ਆ ਕੇ ਉਹਨਾਂ ਦਾ ਪਹਿਲੇ ਹੀ ਬੱਚਾ ਨੂੰ ਸਮਝਾ ਲਾਂਗੇ ਬਟ ਇਹ ਗੱਲ ਇਨਸ਼ੋਰ ਕੀਤੀ ਜਾਵੇ ਕਿ ਚਾਈਨਾ ਦੌਰ ਤੇ ਪਤੰਗ ਨਾ ਚੜਾਇਆ ਜਾਵੇ ਇਹਦੇ ਜੋ ਸਾਈਡ ਇਫੈਕਟ ਨੇ ਉਹ ਮੈਨੂੰ ਦੱਸਣ ਦੀ ਲੋੜ ਨਹੀਂ ਹੁਣ ਸਾਰੇ ਸਾਰਿਆਂ ਨੂੰ ਅਵੇਅਰਨੈਸ ਹੈਗੀ ਹੈ ਹੁਣ ਸਭ ਤੋਂ ਮੇਨ ਪ੍ਰਾਇਮਰੀ ਜ਼ਿੰਮੇਵਾਰੀ ਸਾਰਿਆਂ ਨੂੰ ਛੱਡ ਕੇ ਮੇਨ ਪੈਰੈਂਟਸ ਦੀ ਬਣਦੀ ਹੈ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ ਸੁਬਾਹ ਚ ਰੋ ਪਤੰਗ ਚੜਾਉਣ ਲੱਗਣ ਉਹ ਇਸ ਚੀਜ਼ ਨੂੰ ਦੇਖਣ ਕਿਸ ਚੀਜ਼ ਤੇ ਚੜਾ ਰਹੇ ਨੇ ਤੇ ਉਹ ਜੋ ਚਾਈਨਾ ਡੋਰ ਤੇ ਚੜਾ ਰਹੇ ਨੇ ਆਪ ਹੀ ਉਸ ਨੂੰ ਰੋਕ ਲੈਣ ਤੇ ਫਿਰ ਜੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਆਵਾਂਗੇ ਫਿਰ ਉਹਦੇ ਵਿੱਚ ਕਿਸੇ ਨਾਲ ਭਾਈਬੰਦੀ ਨਹੀਂ ਹੋਊਗੀ ਤੇ ਫਿਰ ਉਹ ਇਨਸਲਟ ਫੀਲ ਕਰਨਗੇ ਮੈਂ ਪਹਿਲੇ ਹੀ ਕਹਿ ਰਿਹਾ ਤਾਂ ਫਿਰ ਉਸ ਚੀਜ਼ ਦੀ ਦੁਹਾਈ ਨਾ ਦਿੱਤੀ ਆਪ ਕਿੰਨੀ ਫੜੀ ਗਈ ਇਹ 25 ਗੁੱਟ ਨੇ ਜੀ ਚਾਈਨਾ ਡੋਰ ਦੀ ਜੀ ਜਿੱਤੋ ਫੜੇਗੀ ਜੀ ਉਹਦੀ ਕੀ ਬੈਕਗ੍ਰਾਉਂਡ ਹੈਗੀ ਹੈ ਵੀ ਬੰਦੇ ਨੇ ਪਹਿਲਾਂ ਵੀ ਵੇਚਦਾ ਆ ਰਿਹਾ ਜੀ ਨਹੀਂ ਨਹੀਂ ਚਾਈਨਾ ਡੋਰ ਦੇ ਰਿਗਾਰਡਿੰਗ ਤਾਂ ਜੋ ਸਾਡੇ ਕੋਲੇ ਹਰੇ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਸਾਹਮਣੇ ਆਇਆ ਜੀ ਉਹ ਇਹਨੇ ਐਸਾ ਕਿ ਜਾਖਲ ਸਾਈਡ ਤੋਂ ਇਹ ਹੈਗਾ ਸੀ ਉਹ ਜਾਖਲ ਸਾਈਡ ਗਿਆ ਸੀ ਤੇ ਉੱਥੋਂ ਨੇ ਦੱਸਿਆ ਕਿ ਮਿਲ ਰਹੇ ਨੇ ਤੁਸੀਂ ਵੇਚ ਦਿਓ ਫਸਟ ਗੇੜਾ ਹੀ ਚੇਤਾ ਹਜੇ ਲੈ ਗਈ ਆਏ ਸੀ ਤੇ ਬਾਕੀ ਇਨਵੈਸਟੀਗੇਸ਼ਨ ਅਜੇ ਹੋਰ ਵੀ ਅੱਗੇ ਦੇਖਣਾ ਫਰਦਰ ਜੀ ਕੱਲ੍ਹਗੱਲ ਤੇ ਵੀ ਕਿਸ ਤਰ੍ਹਾਂ ਦੀ ਡੋਰ ਫੜੀ ਗਈ ਹੈ ਇਹਨੂੰ ਲੈ ਕੇ ਹੁਣ ਕੱਲ ਦੀ ਇਨਵੈਸਟੀਗੇਸ਼ਨ ਜਿਵੇਂ ਸੰਤ ਪੰਚਵੀ ਤੇ ਕਾਫੀ ਬੱਚੇ ਉਡਾਣ ਦੇ ਕੀ ਕਾਰਵਾਈ ਹੋਏ ਇਹਦੇ ਵਿੱਚ ਜਿਹੜੀ ਹੁਣ ਇਹ ਸੜੀ 25 ਘਟ ਜਿਹੜੇ ਫੜੇ ਨੇ ਟੈਨਾਡੋਰ ਦੇ ਜਿਹੜੇ ਬੰਦਾ ਵਾਲਿਸ ਜਿਹੜੇ ਤੋਂ ਲੈ ਕੇ ਆਇਆ ਸੀਗਾ ਇਸ ਬੰਦੇ ਨੇ ਜਿਹੜੇ ਸੀ ਇਹ ਸਾਰੇ ਸ਼ਿਆਰ ਚੀਜ਼ ਨਹੀਂ ਵੰਡਦੇ ਸੀਗੇ ਇਹਦੇ ਨਾਲ ਕਾਫੀ ਵੱਡੇ ਤੌਰ ਤੇ ਨੁਕਸਾਨ ਹੋਣਾ ਸੀਗਾ ਤਾਂ ਬੱਚਿਆਂ ਦਾ ਹੁੰਦਾ ਚਾਹੇ ਜਾਨਵਰਾਂ ਦਾ ਹੁੰਦਾ ਚਾਹੇ ਆਮ ਪਬਲਿਕ ਦਾ ਹੁੰਦਾ ਉਸ ਤੋਂ ਇਲਾਵਾ ਹੁਣ ਜਿਹੜੇ ਅਸੀਂ ਟੀਮਾਂ ਵੱਖ-ਵੱਖ ਬਣਾਈਆਂ ਵੇ ਹਰ ਮਲਾਵਾਇਜ਼ ਵਾਰਡ ਵਾਈ ਜੇ ਅਸੀਂ ਟੀਮਾਂ ਤਿਆਰ ਕੀਤੀਆਂ ਨੇ ਔਰ ਉਹਨਾਂ ਟੀਮਾਂ ਦੇ ਰਾਹੀਂ ਜਿਹੜਾ ਵੀ ਬੰਦਾ ਸਾਨੂੰ ਪਤਾ ਲੱਗੇ ਚੜ੍ਹਨ ਦਾ ਬੱਚਾ ਕੋਠੇ ਤੇ ਮਿਲ ਗਿਆ ਜਾਂਦਾ ਪਰਿਵਾਰ ਦੇ ਖਿਲਾਫ ਹਾਂ ਅਸੀਂ ਸਖਤ ਦਕਸ਼ ਨਵਾਗੇ ਔਰ ਤੁਹਾਡੇ ਚੈਨਲ ਤੇ ਰਾਹੀਂ ਪਹਿਲੂ ਵਿੱਚ ਵੀ ਬੇਨਤੀ ਕਰ ਚੁੱਕੀਆਂ ਮਾਪੋਮਾਂ ਨੂੰ ਜੀ ਫਿਰ ਦੁਬਾਰਾ ਇਹ ਬੇਨਤੀ ਕਰਦੇ ਜੀ ਆਪਣੇ ਬੱਚਿਆਂ ਨੂੰ ਕੰਟਰੋਲ ਵਿੱਚ ਰੱਖਣ ਔਰ ਚੈਨਾ ਡੋਰ ਦਾ ਇਸਤੇਮਾਲ ਨਾ ਕਰਨ ਦੇਣ ਔਰ ਜਿਹੜੇ ਡੀਜੀ ਕੋਠੀਆਂ ਤੇ ਲੱਗ ਕੇ ਇਹਨਾਂ ਨੇ ਆਪਣੀ ਪਤੰਗਾ ਚੜਾਉਣੀਆਂ ਨੇ ਉਹ ਇਹ ਨਾ ਕੰਮ ਕੀਤਾ ਜਾਵੇ ਸਰਸੀ ਤੌਰ ਤੇ ਜੋ ਇਹਨਾਂ ਪਤੰਗ ਚੜਾਉਣੀਆਂ ਆਮ ਨਾਰਮਲ ਡੋਰ ਲੈ ਕੇ ਕਰ ਸਕਦੇ ਨੇ ਨਾ ਡੀਜੀ ਲਾਉਣ ਔਰ ਨਾ ਚੈਨਾ ਡੋਰ ਦਾ ਇਸਤੇਮਾਲ ਕਰਨ ਸਰ ਇਹ ਕਿੰਨੀ ਫੜੀ ਗਈ ਤੇ ਇਹ ਮੱਦੇ ਕੋ ਦੋਸ਼ੀ ਕੋ ਬੁਲੰਦਾ ਕੋ ਪੜੇ ਗਏ ਨੇ ਔਰ ਇਹ ਨਾਲ ਹੀ ਮੋਟਰਸਾਈਕਲ ਚੋਰੀ ਦਾ ਸੀਗਾ ਜਿਹੜਾ ਇਹਨੇ ਚੋਰੀ ਕਰਿਆ ਸੀ ਉਸ ਨਾਮ ਤੋਂ ਤੇ ਚੈਨਾ ਡੋਰ ਜਿਹੜੀ ਇਹ ਤੇ ਕਹਿਣ ਮੁਤਾਬਕ ਕਿਸੇ ਕਿਸੇ ਦੇ ਮੁਤਾਬਕ ਇਹ ਹਰਿਆਣੇ ਤੋਂ ਲੈ ਕੇ ਆਇਆ ਸੀਗਾ ਪੁਲਿਸ ਬੰਦੇ ਨੇ ਸੀਰੀਏ ਤੇ ਵੰਡਨੇ 'ਚ 25 ਘਟ ਪੜੇ ਨੇ ਦੇਖੋ ਇਹ ਬਸੰਤ ਦੇ ਉੱਤੇ ਪੁਲਿਸ ਦਾ ਕੀ ਐ ਪੇਰੈਂਟਸ ਨੂੰ ਅਸੀਂ ਇਹੀ ਪੀਲ ਕਰਦੇ ਕੱਲ ਵੀ ਕਰੀ ਸੀ ਅੱਜ ਵੀ ਇਹੀ ਕਰ ਰਹੇ ਆ ਵੀ ਆਪਣੇ ਬੱਚਿਆਂ ਨੂੰ ਚਾਇਨਾ ਡੋਰ ਤੋਂ ਔਰ ਡੀਜੀ ਤੋਂ ਇਹਨਾਂ ਦੋਨਾਂ ਕਮਾਂ ਤੋਂ ਦੂਰ ਰੱਖਣ ਤਾਂ ਜੋ ਕੋਈ ਅਣਸਮਝ ਘਟਾਣਾ ਨਾ ਕਰ ਸਕੇ ਔਰ ਅਸੀਂ ਪ੍ਰੋਪਰ ਐਕਸ਼ਨ ਲੈਣ ਵਾਸਤੇ ਟੀਮਾਂ ਤਿਆਰ ਕੀਤੀਆਂ ਹੋਈਆਂ ਨੇ ਵੱਖ-ਵੱਖ ਵਾਰਡ ਵਾਈਜ਼ ਵੱਖ-ਵੱਖ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਔਰ ਸਖਤ ਕਾਰਵਾਈ ਕਰਾਂਗੇ ਔਰ ਮੁੜ ਕੇ ਇਹ ਨਾ ਕੋਈ ਪਰਿਵਾਰ ਦਾ ਮੈਂਬਰ ਕਹੇ ਵੀ ਸਾਡੇ ਬੱਚਿਆਂ ਦੀ ਬੇਇੱਜ਼ਤੀ ਹੋਈ ਹੈ ਸਾਡੀ ਬੇਇੱਜ਼ਤੀ ਹੋਈ ਹੈ ਕਿ ਜਦੋਂ ਅਸੀਂ ਕੱਢ ਕੇ ਕੋਠੇ ਸਰਚ ਕਰਾਂਗੇ ਤੇ ਸਰ ਤੇ ਤਰ੍ਹਾਂ ਸਾਨੂੰ ਕੋਈ ਵੀ ਇਤਰਾਜ਼ ਦੀ ਚੀਜ਼ ਨਾ ਮਿਲੇ ਇਸ ਕਰਕੇ ਆਪਣੇ ਆਪਣੇ ਬੱਚਾ ਨੂੰ ਸਮਝਾ ਕੇ ਰੱਖਣਾ